ਬਾਪੂ।
ਹਾਂ।
ਮੇਰਾ ਕੱਲ ਬਾਹਲਾ ਤਗੜਾ ਦਿਨ ਲੰਘਿਆ।
ਉਹ ਕਿਵੇਂ?
ਜਦੋਂ ਮੈਂ ਸਕੂਲ ਜਾਣ ਲੱਗਿਆ।
ਅੱਛਾ, ਫੇਰ?
ਉਦੋਂ ਮੇਰੇ ਮੱਥੇ ਗਰੜ ਪੱਖ ਲੱਗ ਗਿਆ।
ਅੱਛਾ, ਫੇਰ ਕਿਵੇਂ? ਗਰੜ ਪੱਖ ਲੱਗੇ ਤੋਂ ਚੰਗਾ ਕਿਵੇਂ ਲੰਘਿਆ?
ਜਦੋਂ ਪਹਿਲੀ ਘੰਟੀ ਲੱਗੀ, ਮੈਡਮ ਆਈ, ਪ੍ਰਸ਼ਨ ਉੱਤਰ ਸੁਣਨ ਲੱਗ ਗਈ। ਜਦੋਂ ਮੇਰੀ ਵਾਰੀ ਆਈ, ਉਦੋਂ ਮੈਡਮ ਦਾ ਢਿੱਡ ਦੁਖਣ ਲੱਗ ਗਿਆ, ਕਲਾਸ ਛੱਡ ਕੇ ਭੱਗ ਗਈ। ਮੇਰੇ ਇੱਕੋ ਹੀ ਪ੍ਰਸ਼ਨ ਉੱਤਰ ਯਾਦ ਨਹੀਂ ਸੀ, ਮੈਂ ਬਾਰ-ਬਾਰ ਬਚ ਗਿਆ।
ਅੱਛਾ, ਫੇਰ ਭਾਈ?
ਫੇਰ ਆਈ ਦੂਜੀ ਘੰਟੀ ਸਰ ਦੀ।
ਅੱਛਾ, ਫੇਰ ਕੀ ਹੋਇਆ?
ਫਿਰ ਸਰ ਪ੍ਰਸ਼ਨ ਉੱਤਰ ਸੁਣਨ ਲੱਗ ਗਿਆ। ਜਦੋਂ ਮੇਰੀ ਵਾਰੀ ਆਈ, ਸਰ ਨੂੰ ਚੱਕਰ ਆ ਗਏ ਤੇ ਸਰ ਡਿੱਗ ਪਿਆ। ਉਦੋਂ ਫੇਰ ਮੈਂ ਬਚ ਗਿਆ।
ਅੱਛਾ ਯਾਰ, ਫੇਰ ਤਾਂ ਕਮਾਲ ਹੀ ਹੋ ਗਈ। ਤੇ ਫੇਰ ਉਦੂੰ ਬਾਅਦ ਅਗਲਾ ਸਾਰਾ ਦਿਨ ਕਿਵੇਂ ਲੰਘਿਆ?
ਉਦੋਂ ਸਕੂਲੋਂ ਛੁੱਟੀ ਮਿਲ ਗਈ, ਫਿਰ ਮੈਂ ਘਰੇ ਆ ਗਿਆ।
ਅੱਛਾ, ਫੇਰ?
ਜਦੋਂ ਮੈਂ ਟਿਊਸ਼ਨ ਤੇ ਗਿਆ, ਉਦੋਂ ਟਿਊਸ਼ਨ ਵਾਲੀ ਮੈਡਮ ਬਿਮਾਰ ਹੋ ਗਈ, ਕਹਿੰਦੀ ਛੁੱਟੀ ਐ।
ਹਾਂ। ਅੱਛਾ, ਫੇਰ?
ਫਿਰ ਮੈਂ ਉੱਥੋਂ ਹੀ ਛਾਲਾਂ ਮਾਰਦਾ ਆਇਆ, ਫਿਰ ਆਥਣ ਤੱਕ ਢੋਲੇ ਦੀਆਂ ਲਾਈਆਂ।
ਅੱਛਾ ਯਾਰ, ਗਰੜ ਪੱਖ ਇੰਨਾ ਚੰਗਾ ਹੁੰਦਾ ਹੈ?
ਹਾਂ।
ਤੇਰੇ ਮੱਥੇ ਲੱਗ ਗਿਆ, ਸਾਰਾ ਦਿਨ ਨਜ਼ਾਰੇ ਆ ਗਏ। ਨਾਲੇ ਤੇਰੇ ਪ੍ਰਸ਼ਨ ਉੱਤਰ ਯਾਦ ਨਹੀਂ ਸੀ, ਤਾਂ ਵੀ ਬਚ ਗਿਆ ਹੈ?
ਹਾਂ।
ਫੇਰ ਤਾਂ ਬੜੀ ਤਕੜੀ ਚੀਜ਼ ਹੈ ਯਾਰ। ਤੇ ਅੱਜ ਦਾ ਦਿਨ ਕਿਵੇਂ ਲੰਘਿਆ?
ਅੱਜ ਦਾ ਤਾਂ ਪੁੱਛ ਹੀ ਨਾ, ਬੜਾ ਬੁਰਾ ਹਾਲਤ ਲੰਘਿਆ।
ਉਹ ਕਿਵੇਂ?
ਅੱਜ ਕੀ ਹੋਇਆ, ਅੱਜ ਪਹਿਲੀ ਘੰਟੀ ਸਰ ਦੀ ਆ ਗਈ। ਕੱਲ ਉਹਨੇ ਪੰਜ ਪ੍ਰਸ਼ਨ ਦਿੱਤੇ ਸੀਗੇ ਯਾਦ ਕਰਨੇ।
ਅੱਛਾ, ਫੇਰ?
ਵਿੱਚੋਂ ਮੈਂ ਚਾਰ ਯਾਦ ਕਰ ਲਏ, ਇੱਕ ਛੱਡਤਾ।
ਅੱਛਾ, ਉਹ ਕਿਉਂ ਛੱਡਿਆ?
ਮੈਂ ਕਿਹਾ ਇਹ ਵੱਡਾ ਸੀਗਾ, ਇਹ ਕਿਹੜਾ ਸੁਣਨਾ ਹੈ।
ਅੱਛਾ, ਫੇਰ ਕੀ ਹੋਇਆ?
ਅੱਜ ਤਾਂ ਕੋਈ ਐਡਾ ਚੰਦਰਾ ਮੱਥੇ ਲੱਗਿਆ।
ਫੇਰ ਕੀ ਹੋ ਗਿਆ ਫੇਰ?
ਜਿਹੜੇ ਚਾਰ ਯਾਦ ਸੀਗੇ ਉਹ ਤਾਂ ਸੁਣੇ ਨਹੀਂ, ਜਿਹੜਾ ਮੈਂ ਯਾਦ ਨਹੀਂ ਕਰਕੇ ਗਿਆ ਉਹ ਸੁਣ ਲਿਆ।
ਅੱਛਾ, ਫੇਰ ਕੀ ਹੋਇਆ?
ਫਿਰ ਮੈਨੂੰ ਮਾਸਟਰ ਨੇ ਢਾਹ ਲਿਆ, ਬਹੁਤ ਡੰਡੇ ਮਾਰੇ।
ਅੱਛਾ, ਕਿ ਫਿਰ ਅੱਜ ਕੌਣ ਮੱਥੇ ਲੱਗਿਆ ਸੀ ਤੇਰੇ?
ਅੱਜ ਬੇਭਾਗੇ ਤੂੰ ਮੱਥੇ ਲੱਗਿਆ ਸੀ। ਬਾਪੂ।
ਹਾਂ।
ਮੇਰਾ ਕੱਲ ਬਾਹਲਾ ਤਗੜਾ ਦਿਨ ਲੰਘਿਆ।
ਉਹ ਕਿਵੇਂ?
ਜਦੋਂ ਮੈਂ ਸਕੂਲ ਜਾਣ ਲੱਗਿਆ।
ਅੱਛਾ, ਫੇਰ?
ਉਦੋਂ ਮੇਰੇ ਮੱਥੇ ਗਰੜ ਪੱਖ ਲੱਗ ਗਿਆ।
ਅੱਛਾ, ਫੇਰ ਕਿਵੇਂ? ਗਰੜ ਪੱਖ ਲੱਗੇ ਤੋਂ ਚੰਗਾ ਕਿਵੇਂ ਲੰਘਿਆ?
ਜਦੋਂ ਪਹਿਲੀ ਘੰਟੀ ਲੱਗੀ, ਮੈਡਮ ਆਈ, ਪ੍ਰਸ਼ਨ ਉੱਤਰ ਸੁਣਨ ਲੱਗ ਗਈ। ਜਦੋਂ ਮੇਰੀ ਵਾਰੀ ਆਈ, ਉਦੋਂ ਮੈਡਮ ਦਾ ਢਿੱਡ ਦੁਖਣ ਲੱਗ ਗਿਆ, ਕਲਾਸ ਛੱਡ ਕੇ ਭੱਗ ਗਈ। ਮੇਰੇ ਇੱਕੋ ਹੀ ਪ੍ਰਸ਼ਨ ਉੱਤਰ ਯਾਦ ਨਹੀਂ ਸੀ, ਮੈਂ ਬਾਰ-ਬਾਰ ਬਚ ਗਿਆ।
ਅੱਛਾ, ਫੇਰ ਭਾਈ?
ਫੇਰ ਆਈ ਦੂਜੀ ਘੰਟੀ ਸਰ ਦੀ।
ਅੱਛਾ, ਫੇਰ ਕੀ ਹੋਇਆ?
ਫਿਰ ਸਰ ਪ੍ਰਸ਼ਨ ਉੱਤਰ ਸੁਣਨ ਲੱਗ ਗਿਆ। ਜਦੋਂ ਮੇਰੀ ਵਾਰੀ ਆਈ, ਸਰ ਨੂੰ ਚੱਕਰ ਆ ਗਏ ਤੇ ਸਰ ਡਿੱਗ ਪਿਆ। ਉਦੋਂ ਫੇਰ ਮੈਂ ਬਚ ਗਿਆ।
ਅੱਛਾ ਯਾਰ, ਫੇਰ ਤਾਂ ਕਮਾਲ ਹੀ ਹੋ ਗਈ।
ਤੇ ਫੇਰ ਉਦੋਂ ਬਾਅਦ ਅਗਲਾ ਸਾਰਾ ਦਿਨ ਕਿਵੇਂ ਲੰਘਿਆ?
ਉਦੋਂ ਸਕੂਲੋਂ ਛੁੱਟੀ ਮਿਲ ਗਈ, ਫਿਰ ਮੈਂ ਘਰੇ ਆ ਗਿਆ।
ਅੱਛਾ, ਫੇਰ?
ਜੋ ਮੈਂ ਟਿਊਸ਼ਨ ਤੇ ਗਿਆ, ਉਦੋਂ ਟਿਊਸ਼ਨ ਵਾਲੀ ਮੈਡਮ ਬਿਮਾਰ ਹੋ ਗਈ, ਕਹਿੰਦੀ ਛੁੱਟੀ ਆ।
ਹਾਂ। ਅੱਛਾ, ਫੇਰ?
ਫਿਰ ਮੈਂ ਉੱਥੋਂ ਹੀ ਛਾਲਾਂ ਮਾਰਦਾ ਆਇਆ, ਫਿਰ ਆਥਣ ਤੱਕ ਢੋਲੇ ਦੀਆਂ ਲਾਈਆਂ।
ਅੱਛਾ ਯਾਰ, ਗਰੜ ਪਾਖਾ ਇੰਨਾ ਚੰਗਾ ਹੁੰਦਾ ਹੈ?
ਹਾਂ।
ਤੇਰੇ ਮੱਥੇ ਲੱਗ ਗਿਆ, ਸਾਰਾ ਦਿਨ ਨਜ਼ਾਰੇ ਆ ਗਏ, ਨਾਲੇ ਤੇਰੇ ਪ੍ਰਸ਼ਨ ਉੱਤਰ ਯਾਦ ਨਹੀਂ ਸੀ ਤਾਂ ਵੀ ਬਚ ਗਏ ਹੈ?
ਹਾਂ।
ਫੇਰ ਤਾਂ ਬੜੀ ਤਕੜੀ ਚੀਜ਼ ਹੈ ਯਾਰ। ਤੇ ਅੱਜ ਦਾ ਦਿਨ ਕਿਵੇਂ ਲੰਘਿਆ?
ਅੱਜ ਦਾ ਤਾਂ ਪੁੱਛ ਹੀ ਨਾ, ਬੜਾ ਬੁਰਾ ਹਾਲਤ ਲੰਘਿਆ।
ਉਹ ਕਿਵੇਂ?
ਅੱਜ ਕੀ ਹੋਇਆ, ਅੱਜ ਪਹਿਲੀ ਘੰਟੀ ਸਰ ਦੀ ਆ ਗਈ। ਕੱਲ ਉਹਨੇ ਪੰਜ ਪ੍ਰਸ਼ਨ ਦਿੱਤੇ ਸੀਗੇ ਯਾਦ ਕਰਨੇ।
ਅੱਛਾ, ਫੇਰ?
ਵਿੱਚੋਂ ਮੈਂ ਚਾਰ ਯਾਦ ਕਰ ਲਏ, ਇੱਕ ਛੱਡਤਾ।
ਅੱਛਾ, ਉਹ ਕਿਉਂ ਛੱਡਿਆ?
ਮੈਂ ਕਿਹਾ ਇਹ ਵੱਡਾ ਸੀਗਾ, ਇਹ ਕਿਹੜਾ ਸੁਣਨਾ ਹੈ।
ਅੱਛਾ, ਫੇਰ ਕੀ ਹੋਇਆ?
ਅੱਜ ਤਾਂ ਕੋਈ ਐਡਾ ਚੰਦਰਾ ਮੱਥੇ ਲੱਗਿਆ।
ਫੇਰ ਕੀ ਹੋ ਗਿਆ ਫਿਰ?
ਜਿਹੜੇ ਚਾਰ ਯਾਦ ਸੀਗੇ ਉਹ ਤਾਂ ਸੁਣੇ ਨਹੀਂ, ਜਿਹੜਾ ਮੈਂ ਯਾਦ ਨਹੀਂ ਕਰਕੇ ਗਿਆ ਉਹ ਸੁਣ ਲਿਆ।
ਅੱਛਾ, ਫੇਰ ਕੀ ਹੋਇਆ?
ਫਿਰ ਮੈਨੂੰ ਮਾਸਟਰ ਨੇ ਢਾਹ ਲਿਆ, ਬਹੁਤ ਡੰਡੇ ਮਾਰੇ।
ਅੱਛਾ, ਕਿ ਫਿਰ ਅੱਜ ਕੌਣ ਮੱਥੇ ਲੱਗਿਆ ਸੀ ਤੇਰੇ?
ਅੱਜ ਬੇਭਾਗੇ ਤੂੰ ਮੱਥੇ ਲੱਗਿਆ ਸੀ।